ਬਿਲਕੁਲ ਬਿਲਕੁਲ, ਇਹ ਕਿਸਾਨਾਂ ਨੂੰ ਤਕੜਾ ਕਰਨ ਵਾਸਤੇ ਔਰ ਪੰਜਾਬ ਦੇ ਰਖਵਾਲੀ ਅਸਲ ਮਾਇਨੇ 'ਚ ਕਿਸਾਨ ਨੇ। ਔਰ ਅੱਜ ਸਾਡੇ ਇੱਥੇ ਨਾਭੇ ਦੇ ਵਿੱਚ, ਪਹਿਲਾਂ ਹੀ ਪਟਿਆਲੇ ਵੀ ਜਾ ਕੇ ਆਏ ਨੇ। ਮਿੱਠਾ ਜੀ ਸਾਡੇ ਚੇਅਰਮੈਨ ਨੇ ਪੰਜਾਬ ਕਾਂਗਰਸ ਕਿਸਾਨ ਵਿੰਗ ਦੇ। ਇਹਨਾਂ ਨੇ ਅੱਜ ਸਾਡੇ ਸਰਪੰਚ ਸਾਹਿਬ ਹਰਪਾਲ ਸਿੰਘ ਨੂੰ ਹਲਕਾ ਨਾਭਾ ਦਾ ਕਿਸਾਨ ਸੈੱਲ ਦਾ ਪ੍ਰਧਾਨ ਨਿਯੁਕਤ ਕੀਤਾ। ਉਹ ਖਾਸ ਕਰਕੇ ਕਹਿੰਦੇ ਸਾਨੂੰ ਬਾਕੀ ਤਾਂ ਅਹੁਦੇਦਾਰੀਆਂ ਠੀਕ ਨੇ, ਕਾਂਗਰਸ ਦੀਆਂ ਹੈਗੀਆਂ ਨੇ, ਪਰ ਲੇਕਿਨ ਅੱਜ ਕਿਸਾਨਾਂ ਦੀ ਗੱਲ ਆ, ਸਾਨੂੰ ਕਿਸਾਨ ਵਿੰਗ ਦਾ ਹੀ ਜ਼ਿਆਦਾ ਅਹੁਦੇਦਾਰ ਬਣਾਇਆ ਜਾਵੇ। ਇਹ ਖੁਸ਼ੀ ਨਾਲ, ਹਾਲਾਂਕਿ ਦੂਜੇ ਅਹੁਦੇ ਸਾਰੇ ਵੱਡੇ ਹੁੰਦੇ ਨੇ, ਪਰ ਇਹ ਕਹਿੰਦੇ ਅਸੀਂ ਕਿਸਾਨਾਂ ਲਈ ਕੰਮ ਕਰਨਾ ਚਾਹੁੰਦੇ ਹਾਂ, ਕਿਸਾਨ ਵਿੰਗ ਦਾ ਹੀ ਅਸੀਂ ਅਹੁਦੇਦਾਰ ਬਣਨਾ। ਚੇਅਰਮੈਨ ਸਾਹਿਬ ਆਏ ਨੇ, ਇਹ ਪ੍ਰੋਗਰਾਮ ਲੈ ਕੇ ਆਏ ਨੇ, ਪਿੱਛੇ ਪਟਿਆਲੇ ਵੀ ਜਾ ਕੇ ਆਏ ਨੇ, ਸਨੌਰ ਵੀ ਜਾ ਕੇ ਆਏ ਨੇ ਔਰ ਸਮਾਣੇ ਵੀ ਜਾ ਕੇ ਆਏ ਨੇ, ਪਟਿਆਲਾ 2 ਚ ਵੀ ਜਾ ਕੇ ਆਏ ਨੇ। 1 ਤਾਰੀਖ ਨੂੰ ਕਿਸਾਨਾਂ ਦੇ ਹੱਕ 'ਚ ਕਾਂਗਰਸ ਪਾਰਟੀ, ਕਿਸਾਨ ਸੈੱਲ ਔਰ ਸਾਰੀ ਪਾਰਟੀ ਪਟਿਆਲੇ ਦੇ ਵਿੱਚ ਧਰਨਾ ਜ਼ਿਲ੍ਹਾ ਪੱਧਰ ਤੇ ਲੱਗ ਰਿਹਾ।
ਇਹ ਜਿਹੜਾ ਕੰਮ ਹੈ, ਅਸੀਂ ਕਦੀ ਵੀ ਨਹੀਂ ਹੋਣ ਦਿਆਂਗੇ। ਪਹਿਲਾਂ ਵੀ ਅਸੀਂ ਸਾਡੇ ਆਲ ਇੰਡੀਆ ਪ੍ਰਧਾਨ ਜਿਹੜੇ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ, ਜਿਹੜੇ ਕਾਂਗਰਸ ਕਿਸਾਨ ਵਿੰਗ ਦੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਅਗਵਾਈ 'ਚ ਅਸੀਂ ਥਾਂ ਥਾਂ ਤੇ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਕਰਦੇ ਰਹੇ ਹਾਂ। ਪਹਿਲਾਂ ਥੋੜ੍ਹੇ ਥੋੜ੍ਹੇ ਦਿਨ ਪਹਿਲਾਂ ਅਸੀਂ ਦਿੜਬੇ ਕਰਕੇ ਗਏ ਹਾਂ, ਬਹੁਤ ਵੱਡਾ ਇਕੱਠ ਸੀ। ਉਦੋਂ ਪਹਿਲਾਂ ਅਸੀਂ ਮਾਲਵੇ 'ਚ, ਬਠਿੰਡੇ, ਹੋਰ ਵੀ ਤਰਨ ਤਾਰਨ। ਤੇ ਕਾਂਗਰਸ ਜਿਹੜੀ ਆ, ਕਿਸਾਨ ਕਾਂਗਰਸ ਕਦੀ ਵੀ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਜਾਣ ਦਊਗੀ। ਇੱਥੇ ਜਿਹੜਾ ਪਟਿਆਲੇ ਦੇ ਵਿੱਚ ਅਸੀਂ 1 ਤਰੀਕ ਨੂੰ ਤੁਹਾਨੂੰ ਦਿਖਾਵਾਂਗੇ, ਤੁਸੀਂ ਉੱਥੇ ਆਇਓ ਵੀ ਸਰਕਾਰ ਨੂੰ ਜਿੰਨਾ ਚਿਰ ਤੱਕ ਇਹ ਲੈਂਡ ਪੂਲਿੰਗ ਦਾ ਜਿਹੜਾ ਇਹ ਬਿੱਲ ਰੱਦ ਨਹੀਂ ਕਰਦੀ, ਓਨਾ ਚਿਰ ਤੱਕ ਅਸੀਂ ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਮੁਜ਼ਾਹਰੇ ਕਰਦੇ ਰਵਾਂਗੇ।
ਮੰਤਰੀ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਔਰ ਜਿਹੜੀ ਸਾਡੀ ਜ਼ਿੰਮੇਵਾਰੀ ਲਾਉਣਗੇ ਤਾਂ ਅਸੀਂ ਤਨਦੇਹੀ ਨਾਲ ਨਿਭਾਵਾਂਗੇ ਔਰ ਕਿਸਾਨ ਹੈ, ਕਿਸਾਨਾਂ ਵਾਸਤੇ ਕੰਮ ਕਰਾਂਗੇ। Thank you.
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸੀਨੀਅਰ ਕਾਂਗਰਸ ਆਗੂਆਂ ਦਾ ਔਰ ਸਾਡੇ ਚੇਅਰਮੈਨ ਸਾਹਿਬ ਮਿੱਠਾ ਜੀ ਨੇ ਉਹਨਾਂ ਦਾ, ਖਾਸ ਕਰ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਪਹਿਲਾਂ ਵੀ ਅਸੀਂ ਯੂਥ ਕਾਂਗਰਸ 'ਚ ਬਹੁਤ ਸਾਰਾ ਕੰਮ ਕੀਤਾ ਹੈ ਤੇ ਹੁਣ ਉਦੋਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਜਿਵੇਂ ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ, ਉਸ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਜਿਵੇਂ ਕਿ ਮਿੱਠਾ ਜੀ ਨੇ ਕਿਹਾ, ਜਿਹੜੇ ਕਿਸਾਨਾਂ ਦੇ ਹੱਕਾਂ ਦੀਆਂ ਗੱਲਾਂ ਨੇ, ਉਹ ਅਸੀਂ ਹਰ ਥਾਂ ਪੂਰੇ ਜ਼ੋਰ ਸ਼ੋਰ ਨਾਲ ਕਰਦੇ ਰਹਾਂਗੇ।
ਹਾਂਜੀ, ਜੋ ਸਾਡੀ ਜ਼ਿੰਮੇਵਾਰੀ ਕਾਂਗਰਸ ਪਾਰਟੀ ਨੇ ਲਾਈ ਆ, ਇਹ ਬੜੀ ਤਨਦੇਹੀ ਨਿਭਾਵਾਂਗੇ ਤੇ ਪ੍ਰਧਾਨ ਜੀ ਦਾ, ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅਹੁਦੇ ਦੇ ਕੇ ਨਵਾਜਿਆ। ਅਸੀਂ ਤਨਦੇਹੀ ਨਾਲ ਜੋ ਵੀ ਜ਼ਿੰਮੇਵਾਰੀ ਲਾਉਣਗੇ, ਪੂਰੀ ਤਨਦੇਹੀ ਨਾਲ ਨਿਭਾਵਾਂਗੇ।